ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਅਸੀਂ ਆਏ ਆ ਫਗਵਾੜਾ ਰੈਲੀ ਦੇ ਵਿੱਚ। ਸਾਡੇ ਨਾਲ ਮੌਜੂਦ ਸੁੱਖਾ ਸਿੰਘ ਜਸਨਾ derabassi ਤੋਂ ਹੀ ਆ। ਤੇ ਮੈਂ ਸਾਥੀ ਨੂੰ ਬੇਨਤੀ ਕਰਦਾ, ਸਭ ਤੋਂ ਪਹਿਲਾਂ ਰੈਲੀ ਦੀ ਥੋੜ੍ਹੀ ਝਲਕ ਮਰਾ ਦੇ, ਇੱਕ ਵਾਰੀ ਦਿਖਾ ਦਿਓ। ਪਿੱਛੇ ਰੈਲੀ ਚੱਲ ਰਹੀ ਆ। ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਕਰੀਮਪੁਰੀ ਸਾਹਿਬ ਸਟੇਜ ਤੋਂ ਲੈਕਚਰ ਦੇ ਰਹੇ ਆ ਤੇ ਥੋੜ੍ਹਾ ਜਿਹਾ ਦਿਖਾਓ ਅੱਗੇ ਮੇਰੇ।
ਘੁਮਾ ਦਿਓ ਜੀ ਇੱਕ ਵਾਰੀ ਕੈਮਰਾ ਨਾ।
ਥੋੜ੍ਹਾ ਘੁਮਾ ਦਿਓ, ਪਬਲਿਕ ਦਿਖਾ ਦਿਓ ਮਾੜੀ ਜੀ।
ਸਟੈਚੂ ਤੇ ਮਾਲਾ ਪਾਉਣ ਤੋਂ ਬਾਅਦ ਜਦੋਂ ਮੈਂ ਗੱਡੀ 'ਚ ਬੈਠਿਆ, ਉਸੇ ਵਕਤ ਮੈਨੂੰ ਫੋਨ ਆਇਆ ਕਿ ਮਾਤਾ ਜੀ ਚੜ੍ਹਾਈ ਕਰ ਗਏ ਆ। ਲੇਕਿਨ ਉਸ ਤੋਂ ਬਾਅਦ ਮੇਰਾ ਇੱਕ ਪ੍ਰੋਗਰਾਮ ਮੱਛਰੀਵਾਲ ਪਿੰਡ
ਜਿਹੜਾ ਇਹ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਸੀ ਕਿ ਅਸੀਂ ਜਦੋਂ ਵੱਖ-ਵੱਖ ਪਾਰਟੀ ਦੀ ਰੈਲੀ ਵਿੱਚ ਜਾਂਦੇ ਆ, ਉੱਥੇ ਸਾਨੂੰ ਸ਼ਾਮ ਨੂੰ ਦਾਰੂਆਂ, ਭੁੱਕੀਆਂ, ਪੈਸਾ ਸਰੀਖਾ ਮਿਲਦਾ ਆ। ਪਰ ਬਹੁਜਨ ਸਮਾਜ ਪਾਰਟੀ ਤੁਹਾਨੂੰ ਕੀ ਸਮਝਾਉਣਾ ਚਾਹੁੰਦੀ ਆ, ਤੁਹਾਨੂੰ ਕੀ ਦੱਸਣਾ ਚਾਹੁੰਦੀ ਆ, ਕੀ ਤੁਹਾਨੂੰ ਦੇਣਾ ਚਾਹੁੰਦੀ ਆ? ਜਿੰਨੀ ਵੀ ਇੱਥੇ ਸਟੇਜਾਂ ਲੱਗੀ ਵੀਆਂ, ਬਾਹਰ ਸਟਾਲਾਂ ਲੱਗੀ ਵੀਆਂ, ਸਟਾਲਾਂ ਦੇ ਉੱਪਰ ਤੁਹਾਨੂੰ ਆਪਣੇ ਇਤਿਹਾਸ ਦੀ ਜਿਹੜੀ ਕਿਤਾਬਾਂ ਆ, ਉਹ ਤੁਹਾਨੂੰ ਇੱਥੇ ਮਿਲਦੀਆਂ ਆ। ਤੇ ਮੈਂ ਸਾਥੀ ਨੂੰ ਬੇਨਤੀ ਕਰਦਾ, ਦਿਖਾ ਦਿਓ ਮਾੜਾ ਜਿਹਾ।
ਇਸ ਅੰਦੋਲਨ ਦੇ ਦੁਸ਼ਮਣਾਂ ਨੂੰ ਸੁਨੇਹਾ ਦੇ ਦਿੱਤਾ ਹੈ ਕਿ ਸਾਹਿਬ ਕਾਂਸ਼ੀ ਰਾਮ ਦੇ ਜਿਉਂਦੇ
ਇਹ ਦਿਖਾਓ ਜੀ, ਇੱਧਰ ਦੇਖੋ। ਆਪਣੇ ਗੁਰੂਆਂ ਮਹਾਂਪੁਰਸ਼ਾਂ ਦੀ ਜਿਹੜੀਆਂ ਕਿਤਾਬਾਂ ਮਿਲਦੀਆਂ ਇੱਥੇ, ਜਿੱਥੇ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਜੀ। ਇਹ ਸਿਰਫ ਇੱਕੋ ਇੱਕ ਪਾਰਟੀ ਆ ਜਿੱਥੇ ਤੁਹਾਨੂੰ ਇਹ ਚੀਜ਼ਾਂ ਮਿਲਣਗੀਆਂ ਕੁਝ ਸਿੱਖਣ ਨੂੰ। ਇਹ ਦੇਖੋ, ਭਾਰਤ ਦਾ ਸੰਵਿਧਾਨ।
ਇਹ ਕਿਤੇ ਹੋਰ ਕਿਸੇ ਵੀ ਰੈਲੀ 'ਚ
ਹੋਰ ਕਿਤੇ ਨਹੀਂ ਮਿਲਣਗਾ। ਹੋਰ ਕਿਤੇ ਕਿਤੇ ਦਾਰੂ ਦੀਆਂ ਬੋਤਲਾਂ ਵੰਡੀਆਂ ਜਾਂਦੀਆਂ, ਕਿਤੇ ਮੀਟ, ਕੋਈ ਕੁਛ, ਕੋਈ ਨਸ਼ਾ। ਇਹ ਸਿਰਫ ਇੱਕੋ ਪਾਰਟੀ ਹੈ ਜਿੱਥੇ ਸਿਰਫ ਤੁਹਾਨੂੰ ਭਾਰਤ ਦਾ ਸੰਵਿਧਾਨ ਮਿਲੂਗਾ ਤੇ ਪੜ੍ਹਨ ਨੂੰ ਮਿਲੂਗਾ। ਹੋਰ ਬਥੇਰੀਆਂ ਕਿਤਾਬਾਂ ਦੇਖੋ, ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਤੇ। ਇਹ ਦੇਖੋ ਜੀ, ਬਥੇਰੀ ਨੌਲੇਜ ਦੀਆਂ ਚੀਜ਼ਾਂ ਤੁਹਾਨੂੰ ਕਿਤਾਬਾਂ ਮਿਲਣਗੀਆਂ ਜੀ। ਇਹ ਦੇਖੋ ਜੀ, ਰਾਮਾਸਾਮੀ ਪੈਰੀਅਰ ਦੇ ਜੀ।
ਇਹਨਾਂ ਦੀ ਕਿਤਾਬ ਸੱਚੀ ਰਮਾਇਣ ਮਸ਼ਹੂਰ।
ਹਾਂਜੀ।
ਅੱਗੇ ਦਿਖਾ ਦਿਓ।
ਆਜੋ, ਅੱਗੇ ਦਿਖਾ ਦਿਓ ਜੀ, ਹੋਰ ਆਜੋ। ਇਹ ਦੇਖੋ, ਆਹ ਦੇਖੋ ਜੀ, ਸਾਹਿਬ ਕਾਂਸ਼ੀ ਰਾਮ ਜੀ ਦੀ ਕਿਤਾਬ।
ਕੋਈ ਚਪੜਾਸੀ ਵੀ ਨੌਕਰੀ ਛੱਡਣ ਨੂੰ ਤਿਆਰ ਨਹੀਂ। ਤੁਸੀਂ ਹੁਣੇ ਦੱਸ ਕੇ ਹਟੇ ਆ।
ਜੋਤੀ ਰਾਓ ਫੂਲੇ ਜੀ ਦੀ ਕਿਤਾਬ। ਇੱਥੇ ਹਰ ਇੱਕ ਚੀਜ਼ ਤੁਹਾਨੂੰ, ਹਰ ਕਿਤਾਬਾਂ ਤੁਹਾਨੂੰ ਮਿਲਣਗੀਆਂ ਜਿਹਦੇ ਬਾਰੇ ਤੁਸੀਂ ਕੁਝ ਸਿੱਖ ਸਕਦੇ ਹੋ। ਇਹ ਸਿਰਫ ਉਹ ਪਾਰਟੀ ਨਹੀਂ ਹੈਗੀ ਜਿੱਥੇ ਤੁਹਾਨੂੰ ਦਾਰੂ ਦੀਆਂ ਬੋਤਲਾਂ ਵੰਡੀਆਂ ਜਾਂਦੀਆਂ ਜਾਂ ਹੋਰ ਚੀਜ਼ਾਂ। ਇੱਥੇ ਸਿਰਫ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ, ਐਦਾਂ ਦੀਆਂ ਚੀਜ਼ਾਂ ਇੱਥੇ ਮਿਲਣਗੀਆਂ ਜੀ। ਇੱਕ ਵਾਰ ਉੱਧਰ ਵੀ ਦਿਖਾ ਦਿਓ ਜੀ।
ਇੱਧਰ ਦੇਖੋ ਤੁਸੀਂ ਆਪਣੇ ਮਹਾਂਪੁਰਸ਼ਾਂ ਦੀ ਜਿਹੜੀ ਆ ਫੋਟੋਆਂ, ਜਿਹੜਾ ਸਾਡੇ ਡਰਾਇੰਗ ਰੂਮ ਦਾ ਜਿਹੜਾ ਸ਼ਿੰਗਾਰ ਬਣਨਾ ਚਾਹੀਦਾ ਹੈ। ਲੋਕ ਕਹਿੰਦੇ ਸਾਡੇ ਨਾਲ ਧੱਕਾ ਹੁੰਦਾ ਆ। ਜਿਨ੍ਹਾਂ ਦੇ ਘਰਾਂ ਵਿੱਚ ਇਹ ਹੁੰਦਾ ਆ, ਮੈਂ ਸਮਝਦਾ ਕਿ ਉਹਨਾਂ ਨਾਲ ਕਦੇ ਧੱਕਾ ਨਹੀਂ ਹੋ ਸਕਦਾ।
ਸੋ ਸਾਨੂੰ ਆਪਣੇ ਮਹਾਪੁਰਸ਼ਾਂ ਨੂੰ ਆਪਣੇ ਡਰਾਇੰਗ ਰੂਮ ਦਾ ਸ਼ਿੰਗਾਰ ਬਣਾਉਣਾ ਪਏਗਾ। ਆਪਣੇ ਗਿਫਟ ਜਿਹੜੇ ਸਾਨੂੰ ਗਿਫਟ ਦਿੰਦੇ ਆ ਅਸੀਂ, ਸਾਨੂੰ ਇਹਨਾਂ ਮਹਾਪੁਰਸ਼ਾਂ ਦੇ ਜਿਹੜੇ ਗਿਫਟ ਹੈ, ਇਹਨਾਂ ਦੀ ਫੋਟੋਆਂ ਸਰੂਪ ਜਿਹੜਾ ਆ, ਉਹ ਸਾਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰੀਆਂ ਵਿੱਚ
ਦੇਖੋ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਰੂਪ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਰੂਪ, ਇਹ ਸਿਰਫ ਇੱਥੇ ਹੀ ਤੁਹਾਨੂੰ ਮਿਲੇਗਾ, ਹੋਰ ਕਿਤੇ ਹੀ ਨਹੀਂ ਮਿਲਣਗੇ ਤੁਹਾਨੂੰ।
ਬਾਕੀ ਜਗ੍ਹਾ ਵੰਡੀਆਂ ਪਾਉਣ ਵਾਲਾ ਜਿਹੜਾ ਕੰਮ ਚੱਲਦਾ ਆ, ਇੱਥੇ ਤੇ ਅਗਰ ਤੁਸੀਂ ਕੋਈ ਰੈਲੀ ਅਟੈਂਡ ਕਰ ਲਈ ਤੇ ਇਹ ਸਾਰਾ ਕੁਝ ਦੇਖ ਲਿਆ, ਤੁਹਾਡੀ ਜਿਹੜੀ ਵਿਚਾਰਧਾਰਾ ਆ, ਉਹ ਵੱਖਰੀ ਹੋ ਜੂਗੀ, ਚੇਂਜ ਹੋ ਜੂਗੀ। ਆ ਜਾਓ ਅੱਗੇ ਨੂੰ ਆ ਜਾਓ।
2200 ਕਿਲੋਮੀਟਰ ਪੈਦਲ ਚੱਲੇ, ਲੱਖਾਂ ਕਿਲੋਮੀਟਰ
ਦੇਖਿਓ ਬਾਈ ਜੀ, ਮਾੜਾ ਜਿਹਾ ਥੋੜਾ ਸ਼ੂਟ ਕਰ ਰਹੇ ਆ। ਹਾਂਜੀ, ਇੱਥੇ ਦੇਖੋ, ਚੱਲ ਕਰ ਲਓ, ਕਰ, ਕਰ।
ਤੇ ਇੱਕ ਗੱਲ ਹੋਰ ਕਿ ਜਿਹੜਾ ਮਤਲਬ ਇਹਦਾ ਵਰਕਰ ਹੈ, bsp party ਦਾ ਜਿਹੜਾ ਵਰਕਰ ਹੈ, ਉਹਨੂੰ ਕਿਤੇ ਉਹ ਆਪਣੇ ਸਿਰਫ ਪੱਲੇ ਤੋਂ ਪੈਸੇ ਖਰਚ ਕੇ ਆਏ ਹੋਏ ਨੇ। ਕੋਈ ਕਿਤੋਂ ਆਇਆ, ਵੱਖ-ਵੱਖ ਥਾਵਾਂ ਤੋਂ ਜਿਹੜੇ ਲੋਕ ਇੱਥੇ ਆਏ ਹੋਏ ਨੇ, ਦਿਹਾੜੀਦਾਰ ਸਾਰੇ ਇੱਥੇ ਨੇ, ਸਾਰੇ ਆਪਣੀ ਜੇਬੋਂ ਆਪਣੇ ਪੱਲੇ ਤੋਂ ਖਰਚ ਕੇ ਇੱਥੇ ਪਹੁੰਚੇ ਹੋਏ ਨੇ ਲੋਕ ਜੀ।
ਆਹ ਤੁਸੀਂ ਦੇਖੋ, ਬਾਬਾ ਸਾਹਿਬ ਦੇ ਸਟੈਚੂ ਜਿਹੜੇ ਆ, ਜਿਹੜੇ ਆਮ ਤੌਰ ਤੇ ਬਹੁਤ ਜਿਹੜਾ ਇਹੀ ਚੱਲਦਾ ਹੈ ਸਟੈਚੂ ਆਲ ਇੰਡੀਆ ਲੈਵਲ ਤੇ, ਇਹ ਵੀ ਲੋਕਾਂ ਨੂੰ ਆਪਣੇ ਘਰ ਦਾ ਸ਼ਿੰਗਾਰ ਜਿਹੜਾ ਆ ਬਣਾਉਣਾ ਚਾਹੀਦਾ ਆ। ਤੇ ਇਹਦੇ ਵਿੱਚ ਹਰ ਇੱਕ ਤਰੀਕੇ ਦਾ ਮਟੀਰੀਅਲ ਜਿਹੜਾ ਬਾਬਾ ਸਾਹਿਬ ਬਾਰੇ ਸਾਨੂੰ ਮਿਲ ਰਿਹਾ ਦੇਖਣ ਨੂੰ। ਇਹ ਸਿਰਫ ਬਾਬਾ ਸਾਹਿਬ ਦੀ ਜੇਕਰ ਗੱਲ ਬਸਪਾ ਕਰਦੀ ਆ, ਤਾਂ ਇਹਨਾਂ ਦੀ ਰੈਲੀਆਂ ਵਿੱਚ ਹੀ ਇਹ ਜਿਹੜਾ ਆ ਮਟੀਰੀਅਲ ਵੇਚਣ ਨੂੰ ਔਰ ਦੇਖਣ ਨੂੰ ਮਿਲਦਾ ਆ।
ਦਿਖਾ ਦਈਏ, ਦਿਖਾ ਦਈਏ।
ਆਪਾਂ ਸੰਵਿਧਾਨ ਦੀ ਗੱਲ ਕਰ ਰਹੇ ਸੀ, ਸੰਵਿਧਾਨ ਬਚਾਉਣ ਦੀ ਗੱਲ ਕਰ ਰਹੇ ਸੀ। ਇਹ ਉਹ ਸੰਵਿਧਾਨ ਹੈ ਜਿਹਦੀ ਕਾਪੀਆਂ ਬਹੁਜਨ ਸਮਾਜ ਪਾਰਟੀ ਰੈਲੀ ਵਿੱਚ ਵਿਕ ਰਹੀ ਹੈ।
ਆਹ ਦੇਖੋ।
ਹੋਰ ਪਾਰਟੀਆਂ ਸਿਰਫ ਜਦੋਂ ਰਾਹੁਲ ਗਾਂਧੀ ਇਲੈਕਸ਼ਨ ਦੇ ਵਿੱਚ ਇਹਦੀ ਕਾਪੀਆਂ ਦਿਖਾ ਦਿਖਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਦੂਜੇ ਨੰਬਰ ਤੇ ਆ ਗਿਆ। ਪਰ ਸਾਡੇ ਲੋਕ ਇੰਨੇ ਭੋਲੇ ਭਾਲੇ ਆ, ਉਹਨਾਂ ਦੀ ਗੱਲਾਂ 'ਚ ਆ ਕੇ ਉਹਨਾਂ ਨੂੰ ਲੱਗਿਆ ਕਿ ਰਾਹੁਲ ਗਾਂਧੀ ਹੀ ਸੰਵਿਧਾਨ ਬਚਾਊਗਾ। ਨਿੱਤ ਨਵੀਆਂ ਕਾਨੂੰਨ ਦੇ ਵਿੱਚ ਧਾਰਾਵਾਂ ਦੇ ਵਿੱਚ ਚੇਂਜ ਹੋ ਰਿਹਾ। ਅੱਜ ਉਹ ਰਾਹੁਲ ਗਾਂਧੀ ਆ ਜਿਹੜਾ ਬਿਲਕੁਲ ਵੀ ਬਿਲਕੁਲ ਨਹੀਂ ਬੋਲ ਰਿਹਾ। ਤਾਂ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਸਾਨੂੰ ਇੱਕ ਝੰਡੇ ਥੱਲੇ ਆਉਣ ਦੀ ਲੋੜ ਹੈ, ਉਹ ਹੈ ਬਹੁਜਨ ਸਮਾਜ ਪਾਰਟੀ ਦਾ ਝੰਡਾ। ਆਜੋ, ਆਜੋ।
ਆਹ ਦੇਖੋ ਜੀ, ਅੱਗੇ, ਅੱਗੇ ਆ।
ਜਿੰਨੀ ਵੀ ਕਾਪੀਆਂ ਫੋਟੋਆਂ ਪਈਆਂ, ਸਾਰੇ ਦਿਖਾਓ।
ਆਹ ਦੇਖੋ ਜੀ।
ਹੋਣਾ ਚਾਹੀਦਾ ਕਿ ਗਏ, ਬੁੱਤ ਤੇ ਮਾਲਾ ਪਾਈ, ਮੱਥਾ ਟੇਕਿਆ, ਕੜਾਹ ਪ੍ਰਸ਼ਾਦ ਵੰਡ ਲਿਆ ਤੇ ਲੰਗਰ ਛਕ ਲਿਆ, ਘਰਾਂ ਨੂੰ ਚਲੇ ਗਏ। ਉਹਨਾਂ ਨੇ ਕਿਹਾ ਨਹੀਂ, ਇਹ ਡਾਕਟਰ ਅੰਬੇਡਕਰ ਦਾ ਜਨਮ ਦਿਨ ਜਦੋਂ ਆਪਾਂ ਮਨਾਉਣਾ,
ਉਹ ਦਿਖਾਓ ਗੁਰੂ ਰਵਿਦਾਸ ਜੀ ਦੀ। ਆਹ ਦੇਖੋ ਜੀ, ਸ੍ਰੀ ਗੁਰੂ ਰਵਿਦਾਸ ਜੀ ਉਹਨਾਂ ਦਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੀ ਬਾਣੀ ਬਾਰੇ ਸਾਰਾ ਕੁਝ ਦੇਖੋ ਜੀ।
ਗੱਦੀ ਹੋਈ ਹੈ 4400।
ਸੰਕਲਪ ਲੈਂਦੇ ਆ ਔਰ ਅੱਜ ਅਸੀਂ ਤੋਂ ਸੰਕਲਪ ਲੈ ਕੇ ਜਾਣਾ ਕਿ ਸਾਹਿਬ ਕਾਂਸ਼ੀ ਰਾਮ ਜੀ ਦੀ 2027 ਦੇ ਵਿੱਚ।
ਜਿਹੜੇ ਲੋਕ ਸਾਨੂੰ ਧੱਕੇ ਨਾਲ ਹਿੰਦੂ ਬਣਾਉਣ ਨੂੰ ਫਿਰਦੇ ਆ, ਤੇ ਕਾਹਨ ਸਿੰਘ ਨਾਭਾ ਆਪਣੀ ਕਿਤਾਬਾਂ ਵਿੱਚ ਕਿਆ ਲਿਖਦੇ, ਸਾਡੇ ਬਾਰੇ ਲਿਖਦੇ ਆ ਤੇ ਹਮ ਹਿੰਦੂ ਨਹੀਂ। ਸੋ ਸਾਨੂੰ ਇਹ ਚੀਜ਼ਾਂ ਸਾਰੀ ਦੇਖਣ ਦੀ, ਸਮਝਣ ਦੀ, ਪੜ੍ਹਨ ਦੀ ਲੋੜ ਹੈ।
ਸਮਰਪਣ ਦਾ ਦਿਨ ਵੀ ਹੈ।
ਆਪਾਂ ਟੀ-ਸ਼ਰਟਾਂ ਕਈ ਵਾਰੀ ਉਹਨਾਂ ਲੋਕਾਂ ਦੀ ਪਾ ਲੈਂਦੇ ਆ ਦੇਖ ਕੇ, ਜਿਹੜੇ ਸਾਡੀ ਗੱਲ ਨਹੀਂ ਕਰਦੇ, ਸਾਨੂੰ ਦੁੱਕੀ ਤਿੱਕੀ ਦੱਸਦੇ ਆ ਗੀਤਾਂ ਵਿੱਚ। ਤੇ ਆਪਾਂ ਉਹਨਾਂ ਦੀ ਕਿਉਂ ਨੀ ਟੀ-ਸ਼ਰਟਾਂ ਪਾਉਂਦੇ ਜਿਹੜੇ ਸਾਡੇ ਮਹਾਂਪੁਰਸ਼ ਹੈ, ਸਾਡੀ ਉਹ ਗੱਲ ਕਰਦੇ ਰਹੇ ਆ, ਆਪਣਾ ਪੂਰਾ ਜੀਵਨ ਜਿਹੜਾ ਆ ਉਹਨਾਂ ਨੇ ਸਾਡੇ ਲੇਖੇ ਲਾ ਦਿੱਤਾ। ਸਾਨੂੰ ਇਹ ਟੀ-ਸ਼ਰਟਾਂ ਕਿਉਂ ਨਹੀਂ ਅਸੀਂ ਆਪਣੇ ਬੱਚਿਆਂ ਨੂੰ ਪਵਾਉਂਦੇ? ਸੋ ਇਹ ਆਪਣੇ ਮਹਾਂਪੁਰਸ਼ਾਂ ਨੂੰ ਹਰ ਤਰੀਕੇ ਨਾਲ ਜਿਹੜਾ ਸਾਨੂੰ ਯਾਦ ਕਰਨਾ ਚਾਹੀਦਾ, ਕੋਈ ਮੌਕਾ ਖੁੰਝਣਾ ਨਹੀਂ ਚਾਹੀਦਾ।
ਚੌਹਾਨ ਜੀ, ਚੌਧਰੀ ਗੁਰਨਾਮ, ਠੇਕੇਦਾਰ ਹਰਭਜਨ ਜੀ, ਪੰਜਾਬ
ਪੈਨ, ਗੁਰੂਆਂ ਦੇ ਸਰੂਪ ਜੀ ਆ।
ਤੁਹਾਡੀ ਮਿਹਨਤ, ਤੁਸੀਂ ਸਾਬਤ ਕਰਤਾ। ਜਦੋਂ ਭਗਵੰਤ
ਇੱਥੇ ਹਰ ਤਰੀਕੇ ਦਾ ਮਟੀਰੀਅਲ ਜਿਹੜਾ ਆ, ਉਹ ਮਿਲ ਰਿਹਾ। ਇਕੱਲਾ ਪਾਰਟੀ ਦਾ ਨਹੀਂ, ਇੱਥੇ ਸਾਡੇ ਧਾਰਮਿਕ ਚਿੰਨ੍ਹ ਜਿਹੜੇ ਆ, ਉਹ ਵੀ ਸਾਨੂੰ ਮਿਲ ਰਹੇ ਆ।
ਅੱਗੇ ਦਿਖਾਓ ਜੀ, ਦੇਖੋ ਕਿਤਾਬਾਂ, ਕਿਤਾਬਾਂ ਦੇਖੋ ਜੀ।
ਰੋਸ ਪੈਦਾ ਹੋਇਆ। ਮੈਂ ਉਦੋਂ ਹੀ ਕਿਹਾ ਸੀ।
ਦੇਖੋ ਜੀ।
ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਜਿਹੜਾ ਇਹ ਅੰਦੋਲਨ ਚੱਲਿਆ ਤੇ ਬੰਦ ਕਰਤਾ ਭਗਵੰਤ ਮਾਨ ਨੂੰ, ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਸਮਾਜ ਪਾਰਟੀ।
ਫੂਲਨ ਦੇਵੀ। ਕਈ ਲੋਕ ਇਸ ਨੂੰ ਆਪਣੇ ਗੀਤਾਂ ਵਿੱਚ, ਆਪਣੀ ਫਿਲਮਾਂ ਦੇ ਵਿੱਚ ਨੈਗੇਟਿਵ ਪੇਸ਼ ਕਰਦੇ ਆ, ਪਰ ਇਹ ਅਸੀਂ ਇਹਨੂੰ ਆਪਣੀ ਦੇਵੀ ਮੰਨਦੇ ਆ। ਦੇਵੀ ਤਾਂ ਮੰਨਦੇ ਆ, ਜਦੋਂ ਇਸ ਨਾਲ ਮਾੜਾ ਕਰਮ ਹੋਇਆ, ਇਹ ਘਰੇ ਬੈਠ ਕੇ ਰੋਈ ਨਹੀਂ, ਇਹਨੇ ਆਤਮ ਹੱਤਿਆ ਨਹੀਂ ਕਰੀ, ਇਹਨੇ ਬਦਲਾ ਲੈਣ ਦਾ ਜਜ਼ਬਾ ਆਪਣੇ ਮਨ 'ਚ ਰੱਖਿਆ, ਤਾਂ ਉਹਨਾਂ ਜ਼ਾਲਮਾਂ ਨੂੰ ਉਹਨਾਂ ਦੇ ਪਿੰਡ ਵਿੱਚ ਜਾ ਕੇ ਮਾਰਿਆ ਸੀ।
ਆਹ ਦੇਖੋ ਜੀ।
ਤਾਂ ਇਹ ਦੇਵੀ ਹੈ।
ਸਾਵਿਤਰੀ ਬਾਈ ਫੂਲੇ ਜੀ ਦੀ ਕਿਤਾਬ, ਸਾਵਿਤਰੀ ਬਾਈ ਫੂਲੇ ਜੀ ਦੀ, ਇਹ ਤੁਹਾਨੂੰ ਇੱਥੇ ਹੀ ਮਿਲੇਗੀ, ਕਿਉਂਕਿ ਇਹ ਪਹਿਲੀ ਮਹਿਲਾ ਜਿਹੜੀ ਟੀਚਰ ਹੋਈ ਹੈ ਜੀ।
ਇਹ ਸਾਡੇ ਪੜ੍ਹੇ ਲਿਖੇ ਸਮਾਜ ਨੂੰ ਵੀ ਨਹੀਂ ਪਤਾ ਕਿ ਇਹ ਦੇਸ਼ ਦੀ ਸਭ ਤੋਂ ਪਹਿਲੀ ਮਹਿਲਾ ਟੀਚਰ ਹੋਏ ਆ। ਇਹਨਾਂ ਦੇ ਬਦੌਲਤ ਸਾਡੀਆਂ ਧੀਆਂ, ਭੈਣਾਂ, ਸਾਡੇ ਬੱਚੇ, ਸਾਡੇ BC ਸਮਾਜ ਦਾ ਜਿਹੜਾ ਸਮਾਜ ਹੈ, ਉਹ ਪੜ੍ਹਨ ਜੋਗਾ ਹੋਇਆ।
ਇਹਨਾਂ ਨੂੰ ਵੀ ਪਹਿਲਾਂ ਪੜ੍ਹਨ ਨਹੀਂ ਜਿਹੜਾ ਦਿੱਤਾ ਜਾਂਦਾ ਸੀ, ਇਹਨਾਂ ਦੇ ਕੀਚੜ ਉਛਾਲਿਆ ਜਾਂਦਾ ਸੀ।
ਇਹਨਾਂ ਦੀ ਹਿਸਟਰੀ ਵੀ ਤੁਸੀਂ ਜ਼ਰੂਰ ਆਪਣੀ YouTube ਤੋਂ ਕੱਢ ਕੇ ਜ਼ਰੂਰ ਪੜ੍ਹਿਓ, ਕਿਉਂਕਿ YouTube ਤੇ ਬਹੁਤ ਕੁਝ ਪਿਆ, ਸਾਨੂੰ ਪੜ੍ਹਨ ਦੀ ਲੋੜ ਹੈ।
ਇਹ ਦੇਖੋ ਜੀ, ਜੋਤੀਰਾਓ ਫੂਲੇ ਜੀ ਜਿਹੜੇ
ਇਹ ਇਹਨਾਂ ਦੇ ਪਤੀ ਹੈ ਤੇ ਅਗਲੇ ਮਹੀਨੇ ਇਹਨਾਂ ਦਾ ਵੀ ਜਨਮ ਦਿਨ ਆ ਰਿਹਾ ਤੇ ਸਾਨੂੰ ਇਹਨਾਂ ਦਾ ਵੀ ਜਿਹੜਾ ਆ ਇਹਨਾਂ ਨੂੰ ਪੜ੍ਹਨਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨਾ ਵੀ ਇਹ ਬੜਾ ਲੰਬਾ ਚੌੜਾ ਇਤਿਹਾਸ ਹੈ, ਆਪਾਂ ਇੱਕ ਛੋਟੀ ਜਿਹੀ ਵੀਡੀਓ ਨਹੀਂ ਦੱਸ ਸਕਦੇ।
ਹਾਂਜੀ।
ਸੋ ਸਾਨੂੰ ਆਪਣਾ ਜਿਹੜਾ ਦਿਲਚਸਪੀ ਆ, ਇਹਨਾਂ ਮਹਾਂਪੁਰਸ਼ਾਂ ਦੇ ਵਿੱਚ ਦਿਖਾਣੀ ਚਾਹੀਦੀ ਆ, ਇਹਨਾਂ ਬਾਰੇ ਜਾਣਨ ਦੀ ਜਿਗਿਆਸਾ ਮਨ ਦੇ ਵਿੱਚ ਹੋਣੀ ਚਾਹੀਦੀ ਹੈ। ਧੰਨਵਾਦ। ਲਓ ਜੀ, ਅਸੀਂ ਸਟਾਲਾਂ ਦੇਖਿਆ, ਸਟਾਲਾਂ ਦੇ ਉੱਪਰ ਸਾਡੇ ਬਜ਼ੁਰਗ, ਸਾਡੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਕਿਤਾਬਾਂ ਲੈਣ ਵਾਸਤੇ ਲੱਗੇ ਹੋਏ ਆ ਤੇ ਕੋਈ ਵੀ ਸਟਾਲ ਸਾਨੂੰ ਵਿਹਲੀ ਪਈ ਨਹੀਂ ਨਜ਼ਰ ਆ ਰਹੀ। ਮਾੜਾ ਨਿਗਾਹ ਮਾਰ ਦੇ ਤੁਹਾਨੂੰ।
ਜਿਹਨੂੰ ਇਹ ਆਜ਼ਾਦੀ ਕਹਿੰਦੇ, ਅਸੀਂ ਉਹਨੂੰ ਸੱਤਾ ਪਰਿਵਰਤਨ ਕਹਿੰਦੇ ਆ, ਪਾਵਰ ਟ੍ਰਾਂਸਫਰ। ਉਸ ਮੌਕੇ ਨੂੰ 78 ਸਾਲ ਹੋ ਗਏ। ਅੱਜ ਅਸੀਂ 78 ਸਾਲ ਬਾਅਦ ਕਿੱਥੇ ਖੜ੍ਹੇ ਹਾਂ ਕਿ ਪੰਜਾਬ ਦੇ ਅੰਦਰ ਜਦੋਂ ਮੈਂ ਇਸ ਪ੍ਰੋਗਰਾਮ ਨੂੰ ਲੈ ਕੇ
ਕਿਆ ਰਹਿਣ ਦੇ।
ਨਹੀਂ, ਵੈਸੇ ਬਣਾ ਲਈ ਸਮਾਨ।
ਗੱਡੀ ਵਾਲੀ ਨਹੀਂ ਹੈ। ਅੱਛਾ।
ਆਹ ਦੇਖੋ ਜੀ ਕੈਲੰਡਰ, ਜਿਹੜੇ ਕੈਲੰਡਰ ਵੀ ਜਿਹੜੇ ਬਹੁਜਨ ਮਹਾਂਪੁਰਸ਼ਾਂ ਦੇ, ਦੇਖੋ ਜੀ, ਜਿਹੜੇ ਕੈਲੰਡਰ ਬਹੁਜਨ ਮਹਾਂਪੁਰਸ਼ਾਂ ਦੇ ਜਿਹਨਾਂ, ਉਹਨਾਂ ਬਾਰੇ ਵੀ ਜਿਹੜੇ ਕੈਲੰਡਰ ਆ ਚੁੱਕੇ ਨੇ। ਦੇਖੋ, ਇਹ ਆਹ ਦੇਖੋ ਜੀ, ਦੇਖੋ, ਪਕੜੋ ਜੀ। ਆਹ ਦੇਖੋ ਜੀ, ਸਾਰੇ ਆਪਣੇ ਮਹਾਂਪੁਰਸ਼ ਨੇ। ਆਹ ਦੇਖੋ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ। ਆਹ ਦੇਖੋ ਜੀ, ਬਾਬਾ ਸਾਹਿਬ ਕਾਂਸ਼ੀ ਰਾਮ ਜੀ। ਆਹ ਦੇਖੋ ਜੀ, ਬਾਬਾ ਸਾਹਿਬ ਅੰਬੇਡਕਰ ਜੀ। ਆਹ ਦੇਖੋ ਜੀ।
ਇਹਦਾ ਇਸ ਤਰ੍ਹਾਂ ਹੈਗਾ, ਔਰ ਬੰਦ ਰੱਖ ਲਈ। ਇਹਦਾ ਇਸ ਤਰ੍ਹਾਂ ਹੈਗਾ ਵੀ ਜਿਵੇਂ ਮੰਨ ਲਓ ਨਵਾਂ ਸਾਲ ਚੜ੍ਹਦਾ ਆ, ਤਾਂ 1 ਜਨਵਰੀ ਭੀਮਾ ਕੋਰੇਗਾਂਵ, ਜਿਹੜਾ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ, ਭੀਮਾ ਕੋਰੇਗਾਂਵ ਦਾ ਇਤਿਹਾਸ ਜਿਹੜਾ ਆ, ਉਹਦੇ ਵਿੱਚ ਹੈਗਾ ਆ। ਜਿਵੇਂ ਅਗਲਾ ਆ ਗਿਆ 3 ਤਰੀਕ, ਉਹਦੇ ਵਿੱਚ ਲਿਖਿਆ ਹੋਇਆ ਵੀ ਸਾਵਿਤਰੀ ਬਾਈ ਫੂਲੇ ਦਾ ਜਨਮ ਦਿਨ ਲਿਖਿਆ ਹੋਇਆ। ਤਾਂ ਇਸ ਤਰ੍ਹਾਂ ਜਿਹੜੀ ਜਿਹੜੀ ਤਰੀਕ ਆ, ਉਹ ਉਹਨਾਂ ਮਹਾਂਪੁਰਸ਼ਾਂ ਦਾ ਨਾਮ ਯਾਦ ਹੈ। ਇਸ ਤਰੀਕੇ ਦਾ ਕੈਲੰਡਰ ਬਣਿਆ ਹੋਇਆ। ਉਹ ਨਹੀਂ ਹੈਗਾ ਵੀ ਜਿਹਦੇ ਵਿੱਚ ਮਨੂਵਾਦ ਦੀ ਝਲਕ ਇਹਦੇ ਵਿੱਚ ਬਿਲਕੁਲ ਵੀ ਨਜ਼ਰ ਨਹੀਂ ਆਉਂਦੀ ਸਾਨੂੰ। ਠੀਕ ਆ। ਬਹੁਜਨ ਸਮਾਜ ਪਾਰਟੀ ਦੀ ਰੈਲੀ ਵਿੱਚ ਲੰਗਰ ਤੱਕ ਨਹੀਂ ਮਿਲਦਾ, ਪਰ ਫਿਰ ਵੀ ਲੋਕਾਂ ਦਾ ਇਕੱਠ ਦੇਖੋ।
ਵਾਹ ਜੀ ਵਾਹ, thank you.
ਇੱਥੇ ਸਿਰਫ ਪਾਣੀ ਮਿਲ ਰਿਹਾ। ਲੋਕਾਂ ਦਾ ਇਕੱਠ, ਲੋਕਾਂ ਦੀ ਵਿਚਾਰ, ਇਹ ਲੋਕ ਵਿਚਾਰਧਾਰਾ ਨਾਲ ਜੁੜੇ ਹੋਏ ਆ।
ਇਹ ਉਹ ਲੋਕ ਨੇ ਜੀ ਜਿਹੜੇ ਰੋਟੀ ਵੀ ਆਪਣੇ ਘਰ ਤੋਂ ਲੈ ਕੇ ਆਉਂਦੇ।
ਹਾਂ, ਆਪਣੇ ਘਰ ਤੋਂ ਲੈ ਕੇ ਆਏ।
ਰੋਟੀ ਵੀ ਆਪਣੇ ਘਰ ਤੋਂ ਲੈ ਕੇ ਆਉਂਦੇ ਨੇ ਜੀ, ਉਹ ਲੋਕ ਨੇ ਜੀ।
ਕਿ ਜੇ ਆਪਾਂ ਪਿੱਛੇ ਨਾ ਵੀ ਜਾਈਏ, ਆਹ 20 ਸਾਲਾਂ ਦਾ ਹਿਸਾਬ ਚੱਕ ਲਓ। 10 ਸਾਲ ਅਕਾਲੀ ਬੀਜੇਪੀ ਦੀ ਸਰਕਾਰ ਰਹੀ ਹੈ।
ਦੋਸ਼ ਲੱਗਦਾ ਉਹਨਾਂ ਤੇ।
ਖੜ ਜਾਓ।
ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ 11 ਸਾਲਾਂ ਦੀ ਸਰਕਾਰ।
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਡੇ ਨਾਲ ਰੈਲੀ ਵਿੱਚ ਘੁੰਮਦੇ ਹੋਏ ਇੱਕ ਬਜ਼ੁਰਗ ਮਿਲੇ ਆ। ਬਜ਼ੁਰਗ ਦਾ ਨਾਮ, ਆਪਣਾ ਨਾਮ ਕੀ ਹੈ?
ਬਲਬੀਰ ਸਿੰਘ।
ਬਲਵੀਰ ਸਿੰਘ ਨਾਮ ਇਹਨਾਂ ਦਾ, ਤੇ ਇਹਨਾਂ ਨੂੰ ਪੁੱਛਦੇ ਆ ਇੱਧਰ ਆਪਣਾ ਕਿਵੇਂ ਤੋਰਾ ਫੇਰਾ ਹੋਇਆ ਇੱਧਰ। ਆਪਣਾ ਪਿੰਡ ਕਿਹੜਾ?
ਆਪਣਾ ਪਿੰਡ ਲਲੌਸੀਆ ਜੀ, ਸਮਾਣੇ ਦੇ ਲਾਗੇ।
ਸਮਾਣੇ ਦੇ ਲਾਗੇ।
ਹਾਂ ਜੀ।
ਬਹੁਜਨ ਸਮਾਜ ਪਾਰਟੀ ਦੇ ਕਦੋਂ ਜੁੜੇ ਹੋਏ ਆ?
ਮੈਨੂੰ ਹੋ ਗਏ 35-36 ਸਾਲ ਜੀ।
ਅੱਛਾ ਜੀ, ਫਿਰ ਤੁਸੀਂ ਕਾਂਸ਼ੀ ਰਾਮ ਦਰਸ਼ਨ ਵੀ ਕਰੇ ਹੋਣੇ?
ਹਾਂ ਜੀ, ਨਹੀਂ ਕਰੇ ਨੇ ਜੀ।
ਅੱਛਾ, ਕਾਂਸ਼ੀ ਰਾਮ ਦਰਸ਼ਨ ਨਹੀਂ ਕਰੇ।
ਨਹੀਂ ਕਰੇ ਨੇ ਜੀ।
ਠੀਕ ਹੈ, ਕੀ ਚੰਗਾ ਲੱਗਦਾ ਪਾਰਟੀ 'ਚ?
ਪਾਰਟੀ ਸਾਨੂੰ ਇਹੀ ਚੰਗਾ ਲੱਗਦਾ ਵੀ ਸਾਡਾ ਏਕਤਾ ਹੋਵੇ।
ਜੀ।
ਅਸੀਂ ਗਾਹਾਂ ਵਧੀਆ ਸਾਡਾ ਰਾਜ ਆਵੇ। ਅਸੀਂ ਚਾਹੁੰਦੇ ਵੀ ਜਿਹੜੇ ਦੂਜੇ ਲੁਟੇਰੂ ਸਰਕਾਰਾਂ ਨੇ, ਅਸੀਂ ਇਹਨਾਂ ਨੇ ਖੂੰਜੇ ਲਾ ਕੇ ਰੱਖਦੇ ਜਮਾਂ ਹੀ।
ਆਟਾ ਦਾਲ ਠੀਕ ਨਹੀਂ ਮਿਲ ਰਹੀ?
ਹੈ ਜੀ?
ਆਟਾ ਦਾਲ ਠੀਕ ਨਹੀਂ?
ਨਹੀਂ ਠੀਕ ਜੀ।
ਜ਼ਮੀਨਾਂ ਚਾਹੀਦੀਆਂ।
ਜ਼ਮੀਨਾਂ ਚਾਹੀਦੀਆਂ, ਸਾਡੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ।
ਹਾਂ।
ਹੈ ਜੀ।
ਨਸ਼ਾ ਨਹੀਂ ਚਾਹੀਦਾ।
ਨਸ਼ਾ ਨਹੀਂ ਚਾਹੀਦਾ ਸਾਨੂੰ, ਨਸ਼ੇ ਦੀ ਕੋਈ ਜ਼ਰੂਰਤ ਨਹੀਂ। ਹਾਂ। ਠੀਕ ਹੈ, ਬੱਚਿਆਂ ਦੀ ਪੜ੍ਹਾਈ ਹੋਵੇ, ਬੱਚਿਆਂ ਨੂੰ ਗਾਹਾਂ ਨੌਕਰੀ ਲੱਗੇ, ਸਾਨੂੰ ਜ਼ਮੀਨਾਂ ਮਿਲਣ, ਅਸੀਂ ਆਪਣਾ ਕਰਕੇ ਖਾਈਏ।
ਸੋ ਇਹ ਬਜ਼ੁਰਗਾਂ ਦੀ ਸੋਚ ਹੈ ਕਿ ਸਾਨੂੰ ਜਿਹੜੀ ਆਟਾ ਦਾਲ ਦਾ ਸਕੀਮ ਤੇ ਜਿਹੜਾ ਲਾ ਰੱਖਿਆ ਲਾਲਚ, ਇਹ ਉਹ ਸਾਨੂੰ ਖਤਮ ਹੋਣਾ ਚਾਹੀਦਾ ਹੈ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ। ਜੋ ਸੰਵਿਧਾਨ ਦੇ ਵਿੱਚ ਹੱਕ ਹੈ ਸਾਨੂੰ 1/3 ਜ਼ਮੀਨ ਦਾ, ਉਹ ਸਾਨੂੰ ਮਿਲਣਾ ਚਾਹੀਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਦੇ ਨਾਲ ਸਾਥੀ ਹੋਰ ਸਾਨੂੰ ਮਿਲੇ ਆ, ਉਹਨਾਂ ਦਾ ਨਾਮ ਆ ਗੁਰਚਰਨ ਸਿੰਘ। ਆਪਾਂ ਇਹਨਾਂ ਤੋਂ ਵੀ ਜਾਣਦੇ ਆ। ਗੁਰਚਰਨ ਸਿੰਘ ਜੀ।
ਹਾਂਜੀ।
ਆਪਣਾ ਤੁਹਾਡਾ ਇਕੱਠਾ ਹੀ ਪਿੰਡ ਹੈ ਨਾ?
ਹਾਂ ਜੀ।
ਨਹੀਂ, ਅਲੱਗ ਅਲੱਗ ਜੀ।
ਅੱਡੋ ਅੱਡ ਹੀ ਆ।
ਅੱਛਾ, ਅੱਡੋ ਅੱਡ ਪਿੰਡ ਆ। ਹਾਂ, ਕਿਹੜਾ ਪਿੰਡ ਹੈ?
ਮੇਰਾ ਗਾਜੇਵਾਸ ਹੈ।
ਗਾਜੀਵਾਲ। ਤੇ ਇਹ ਦੱਸੋ, ਬਹੁਜਨ ਸਮਾਜ ਪਾਰਟੀ ਤੋਂ ਕਿੰਨੇ ਦੇਰ ਤੋਂ ਜੁੜੇ ਹੋਏ ਆ?
ਬਹੁਤ ਸਾਲ ਹੋ ਗਏ, 50 ਤੋਂ ਉੱਪਰ ਹੋ ਗਏ ਮੈਨੂੰ ਤਾਂ।
ਅੱਛਾ। ਹਾਂ। ਤੇ ਕਾਂਸ਼ੀ ਰਾਮ ਜੀ ਦਾ ਦਰਸ਼ਨ ਵੀ ਕਰੇ ਹੋਣੇ?
ਹਾਂ, ਦਰਸ਼ਨ ਫੁੱਲ।
ਅੱਛਾ ਜੀ, ਕਿਆ ਚੰਗਾ ਲੱਗਦਾ ਪਾਰਟੀ 'ਚ?
ਬਹੁਤ ਵਧੀਆ ਹੈ, ਇਹ ਤਾਂ ਪਾਰਟੀ ਬਹੁਤ ਵਧੀਆ।
ਅੱਛਾ ਜੀ।
ਇਹ ਜਿੰਨੀਆਂ ਪਾਰਟੀਆਂ ਨੇ ਨਾ, ਸਾਰੀਆਂ ਫੇਲ ਨੇ। ਇਹ ਠੱਗ ਪਾਰਟੀ ਹੈ ਸਾਰੀ। ਹਾਂ, ਕੋਈ ਚੱਜ ਦੀ ਨਹੀਂ ਹੈਗੀ।
ਫਿਰ ਆਪਣੇ ਪਰਿਵਾਰ, ਆਪਣੇ ਬੱਚੇ ਸਾਰੇ ਜੁੜੇ ਹੋਏ ਆ?
ਸਾਰੇ ਇੱਧਰ
ਠੀਕ ਹੈ।
ਸਾਰੇ।
ਕਿਆ ਲੱਗਦਾ ਕਿ ਅਗਲੇ ਆਉਣ ਵਾਲੇ ਦਿਨਾਂ 'ਚ?
ਆਉਣ ਵਾਲੇ ਦਿਨਾਂ 'ਚ ਬਈ ਦੇਖੋ ਕੀ ਪਤਾ ਲੱਗਦਾ ਜਨਤਾ ਦਾ, ਜਨਤਾ ਤਾਂ ਇਕੱਠੀ ਵੀ ਹੋ ਜਾਂਦੀ ਹੈ।
ਲੋਕਾਂ ਨੂੰ, ਰਿਸ਼ਤੇਦਾਰਾਂ ਨੂੰ, ਸਭ ਨੂੰ ਪ੍ਰੇਰਿਤ ਕਰਦੇ ਆ?
ਹਾਂ, ਸਾਰੇ ਜਾਂਦੇ ਨੇ।
ਸਾਰਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਆ।
ਹਾਂ।
ਸੋ ਬਈ ਸਾਨੂੰ ਇਹਨਾਂ ਬਜ਼ੁਰਗ ਜੋ ਇਹ ਬਜ਼ੁਰਗ ਨਹੀਂ, ਇਹ ਨੌਜਵਾਨ ਬਜ਼ੁਰਗ ਹੈ, ਇਹਨਾਂ ਨੂੰ ਸਾਨੂੰ ਸੇਧ ਲੈਣੀ ਚਾਹੀਦੀ ਹੈ ਤੇ ਆਪਣੇ ਹੌਸਲੇ ਜਿਹੜੇ ਬੁਲੰਦ ਰੱਖਣੇ।
ਮੈਨੂੰ ਤਾਂ ਬਹੁਤ ਸਾਲ ਹੋ ਗਏ ਫਿਰਦੇ ਨੂੰ, ਸਾਈਕਲਾਂ ਤੇ ਰੇਹੜੀਆਂ ਅਸੀਂ ਨੇ ਕਰੀ।
ਵਾਹ।
ਰੇਹੜੀਆਂ ਤੇ ਵੀ ਕਰ ਲਈ।
ਅੱਛਾ ਜੀ।
ਹਾਂ, ਬਹੁਤ ਚਿਰ ਹੋ ਗਿਆ।
ਜੇ ਤੁਸੀਂ ਸੰਘਰਸ਼ ਕਰੇ ਨਾ, ਇਹ ਤਾਂ ਹੀ ਸਾਡੇ ਨੌਜਵਾਨ ਜਿਹੜੇ ਸਾਡੇ ਵਰਗੇ ਖੜੇ ਆ ਨਾਲ, ਜੇ ਇਹ ਤੁਹਾਡਾ ਬੂਟਾ ਲਾਇਆ ਹੋਇਆ।
ਅਸੀਂ ਨਵੇਂ ਮੁੰਡੇ ਜੋੜ ਰਹੇ ਹਾਂ ਜੀ ਨਾਲ ਬਹੁਤ।
ਨਾਲ ਜੋੜਾਂਗੇ ਹੁਣ, ਹੁਣ ਵੀ ਜੋੜਾਂਗੇ।
ਜੋੜ ਰਹੇ ਹਾਂ ਜੀ, ਨਾਲ ਜੋੜ ਰਹੇ ਹਾਂ।
ਠੀਕ ਹੈ, ਠੀਕ ਹੈ।
ਗਗਨ ਜਲੰਧਰ ਤੋਂ ਹੀ ਆ? ਅੱਛਾ, ਸਾਡੇ ਨਾਲ ਨੌਜਵਾਨ ਸਾਥੀ ਜੁੜੇ ਆ। ਬਾਈ ਦਾ ਨਾਮ ਹੈ ਗਗਨ। ਤੇ ਗਗਨ ਤੋਂ ਪੁੱਛਦੇ ਆ ਵੀ ਭਾਈ ਤੂੰ ਨਵਾਂ ਨੌਜਵਾਨ ਹੈ, ਤੈਨੂੰ ਕਿਆ ਚੰਗਾ ਲੱਗਦਾ ਪਾਰਟੀ? ਗਗਨ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਅੱਛਾ, ਦੱਸ ਯਾਰ, ਪਾਰਟੀ ਤੈਨੂੰ ਕਿਆ ਚੰਗਾ ਲੱਗਦਾ?
ਪਾਰਟੀ ਦੇ ਵਿੱਚ ਚੰਗਾ ਤਾਂ ਆਪਾਂ ਤਾਂ ਜੁੜੇ ਆ ਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ।
ਠੀਕ ਹੈ।
ਠੀਕ ਹੈ ਜੀ, ਉਹਨਾਂ ਦੇ ਕਹਿਣ ਤੇ ਆਪਾਂ ਚੱਲਦੇ ਆ, ਠੀਕ ਹੈ ਜੀ। ਹਾਂ, ਪਾਰਟੀ ਦੇ ਵਿੱਚ ਜਿਹੜੇ ਲੀਡਰ ਆ, ਹੁਣ ਸਾਨੂੰ ਨਹੀਂ ਪਤਾ ਕਿੱਦਾਂ ਚੱਲਦੇ, ਕਿੱਦਾਂ ਨਹੀਂ।
ਠੀਕ ਹੈ।
ਆਪਾਂ ਦਾ ਬਸ ਇਹੀ ਮੁੱਦਾ ਹੈ ਕਿ ਆਪਾਂ ਜਿੱਦਾਂ ਜੁੜੇ ਹੋਏ ਆ ਬਾਬਾ ਸਾਹਿਬ ਜੀ ਦੇ ਕਰਕੇ, ਆਪਾਂ ਰਹਿਣਾ ਆ, ਜੁੜਦੇ ਰਹਿਣਾ, ਜਿਹੜਾ ਮਰਜ਼ੀ ਲੀਡਰ ਆਵੇ ਭਾਜੀ ਨਾ ਆਵੇ। ਠੀਕ ਹੈ ਜੀ। ਜੇ ਉਹ ਸਾਨੂੰ ਆਪਣੇ ਸਾਡੇ ਗੁਰੂਆਂ ਨੇ ਦੱਸਿਆ, ਸਾਡੇ ਘਰਦਿਆਂ ਨੇ ਦੱਸਿਆ, ਆਪਾਂ ਤਾਂ ਉਸ ਹਿਸਾਬ ਨਾਲ ਚੱਲਣਾ ਜੀ, ਉਹਨਾਂ ਦੇ ਕਹਿਣ ਤੇ ਚੱਲਣਾ ਜੀ।
ਜੀ। ਤੇ ਬਾਬਾ ਸਾਹਿਬ ਦੀ ਜਾਣਕਾਰੀ ਤੁਹਾਨੂੰ ਕਿੱਥੋਂ ਮਿਲੀ?
ਬਸ ਕਿਤਾਬਾਂ ਪੜ੍ਹ ਕੇ ਜੀ।
ਕਿਤਾਬਾਂ ਚੋਂ ਮਿਲੀ?
ਪੜ੍ਹੀ, ਹਾਂਜੀ, ਆਪ ਪੜ੍ਹੇ।
ਠੀਕ ਹੈ। ਕਿਤਾਬਾਂ ਦਾ ਯਾਰ, ਜਿਹੜੀ ਇਹ ਕਿਤਾਬਾਂ ਮਿਲਦੀਆਂ ਸਕੂਲਾਂ 'ਚ ਤਾਂ ਮਿਲਦੀ ਨਹੀਂ ਇਹ।
ਬਾਕੀ ਭਾਈ ਆਪਣੀ ਨੌਲੇਜ ਆ, ਦਿਮਾਗ 'ਚ ਰੱਖਣੀ ਪੈਂਦੀ ਹੈ, ਪੜ੍ਹਦਾ ਹਰ ਕੰਮ।
ਬਾਕੀ ਪਰਿਵਾਰ ਵੀ ਇਸੇ ਪਾਰਟੀ 'ਚ ਹੈ?
ਹਾਂਜੀ, ਹਾਂਜੀ, ਪਾਪਾ ਹੋਣੀ ਵੀ ਆਏ ਸਾਰੇ ਘਰ।
ਠੀਕ, ਸਾਰੇ ਘਰ ਦੇ ਆਏ ਵੇ ਆ?
ਨਹੀਂ ਨਹੀਂ, ਪਾਪਾ ਤੇ ਮੈਂ ਆਇਆ।
ਅੱਛਾ, ਆਪਣੇ ਨੌਜਵਾਨ ਆਪਣੇ ਫਾਦਰ ਸਾਹਿਬ ਨਾਲ ਪਹੁੰਚੇ ਆ ਤੇ ਵਧੀਆ, ਚੰਗੀ ਗੱਲ ਆ, ਨੌਜਵਾਨ ਜੁੜ ਰਹੇ ਆ, ਵਧੀਆ। ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਡੇ ਇਸ ਰੈਲੀ ਦੇ ਵਿੱਚ ਸਾਨੂੰ ਬੀਬੀਆਂ ਮਿਲੀਆਂ ਤੇ ਅਸੀਂ ਬੀਬੀਆਂ ਤੋਂ ਵੀ ਜਾਣਨਾ ਚਾਹਾਂਗੇ ਕਿ ਬੀਬੀਆਂ ਬਹੁਜਨ ਸਮਾਜ ਪਾਰਟੀ ਵਿੱਚ ਵੱਡੇ ਰੂਪ ਜੁੜ ਰਹੀ ਆ ਤੇ ਇਹਨਾਂ ਦੇ ਵਿਚਾਰ ਜਾਣਨਾ ਚਾਹੁੰਦੇ ਆ ਕਿ ਕਿਸ ਤਰ੍ਹਾਂ ਇਹ ਪਾਰਟੀ 'ਚ ਵੀ ਇੱਥੇ ਆਏ ਆ। ਆ ਜਾਓ, ਲੀਡਰ ਗੜਬੜ ਕਰ ਦਿੰਦੇ ਆ। ਹਾਂ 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 ਹਾਂ। ਮੈਂ ਹੁਣ ਉਹੀ ਗੱਲ ਕਰ ਰਿਹਾ ਸੀ ਵੀ ਅਸੀਂ ਸਾਰੇ ਜਿਹੜੇ ਲੋਕ ਹੈ, ਇੱਥੇ ਕੋਈ ਲੰਗਰ ਦਾ ਪ੍ਰਬੰਧ ਨਹੀਂ, ਕੁਛ ਪ੍ਰਬੰਧ ਨਹੀਂ ਹੈਗਾ, ਪਰ ਫਿਰ ਵੀ ਲੋਕ ਆਪਣੇ ਘਰਾਂ ਤੋਂ ਰੋਟੀ ਲੈ ਕੇ ਆਉਂਦੇ ਆ ਵੱਡੀ ਮਾਤਰਾ ਦੇ ਵਿੱਚ। ਬੀਬੀਆਂ ਲਾ ਲਓ, ਬਜ਼ੁਰਗ ਲਾ ਲਓ, ਨੌਜਵਾਨ ਲਾ ਲਓ, ਉਹ ਫਿਰ ਵੀ ਆਏ ਆ ਕਿਉਂਕਿ ਪਾਰਟੀ ਨੂੰ ਪਿਆਰ ਕਰਦੇ, ਵਿਚਾਰਧਾਰਾ ਨਾਲ ਜੁੜੇ ਹੋਏ ਲੋਕ ਆ ਉਹ। ਚਲੋ, ਤੁਹਾਨੂੰ ਬੇਨਤੀ ਆ, ਆਪਣੇ ਜਿਹੜੇ ਅੱਗੇ ਤੁਹਾਡੀ ਆਉਣ ਵਾਲੀ ਨਸਲਾਂ ਹੈਗੀਆਂ, ਪੀੜ੍ਹੀਆਂ ਹੈਗੀਆਂ, ਬਹੂਆਂ ਹੈਗੀਆਂ ਆਉਣ ਵਾਲੀ, ਜਾਂ ਸਾਡੀ ਧੀਆਂ ਹੈਗੀਆਂ, ਉਹਨਾਂ ਨੂੰ ਪਾਰਟੀ ਨਾਲ ਜੋੜਨਾ ਤੁਹਾਡਾ ਕੰਮ ਹੈ ਜੀ। ਹਾਂਜੀ। ਹਾਂਜੀ ਜੀ। ਹਾਂ, ਚਲੋ।
ਇੰਨੀ ਦੁਨੀਆ ਆ, ਜਿੱਤ ਸਕਦੇ ਆ, ਇੰਨੀ ਜਨਤਾ ਆ।
ਹਾਂ, ਸਹੀ ਜੀ, ਜੀ।
ਜਨਤਾ ਤਾਂ ਕਿੰਨੀ ਹੈ।
ਚਲੋ ਠੀਕ ਹੈ, ਧੰਨਵਾਦ ਤੁਹਾਡਾ ਜੀ। ਹਾਂ।
ਅਸੀਂ ਪਾਰਟੀ ਨਾਲ ਖੜੇ ਹਾਂ, ਬਿਨਾਂ ਨਾ ਨਹੀਂ ਕਰਦੇ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਸਾਡੇ ਖੁਰਮਪੁਰ ਨਾਲ ਹੀ ਪੈਂਦਾ, ਡੇਰਾ ਹਰਗੋਬਿੰਦਗੜ੍ਹ ਭੋਗਪੁਰ।
ਅੱਛਾ, ਅੱਛਾ, ਨਾਲੇ ਪੈਂਦਾ ਆ। ਠੀਕ ਹੈ, ਤੁਸੀਂ ਕਿੱਥੋਂ ਜੀ?
ਅਸੀਂ ਭਵਾਨੀਗੜ੍ਹ।
ਭਵਾਨੀਗੜ੍ਹ ਪਟਿਆਲੇ ਤੋਂ।
ਸੰਗਰੂਰ।
ਸੰਗਰੂਰ 'ਚ ਪੈਂਦਾ। ਠੀਕ ਹੈ, ਠੀਕ।
ਚਲੋ,
ਵਧੀਆ, ਵਧੀਆ। ਇਹ ਨਾ, ਪਤਾ ਕੀ ਗੱਲ ਹੈ, ਤੁਹਾਡੇ ਵਰਗੇ ਬਜ਼ੁਰਗਾਂ ਨੇ ਕੰਮ ਕਰਿਆ ਨਾ, ਤੇ ਤਾਂ ਪਾਰਟੀ ਉਰੇ ਤੱਕ ਆਈ ਹੈ।
ਅਸੀਂ ਤਾਂ
ਜੇ ਇਹ ਸਾਡੇ ਵਰਗੇ ਵੀ ਤਾਂ ਹੀ ਲੋਕ ਜੁੜੇ ਹੋਏ ਆ, ਜੇ ਤੁਹਾਡੇ ਵਰਗੇ ਨਾਲ ਖੜੇ ਰਹੇ, ਪਾਰਟੀ ਖੜੀ ਹੈ।
77 ਚ ITI ਕੀਤੀ ਸੀ ਮੈਂ, 1977।
ਅੱਛਾ ਜੀ।
ਉਹ ਕੰਧ 'ਤੇ ਲਿਖਿਆ ਹੁੰਦਾ ਸੀ DS4 ਜਿੰਦਾਬਾਦ। ਉਹ ਸਾਨੂੰ ਪਤਾ ਹੀ ਨਹੀਂ ਸੀ ਵੀ ਕੀ ਗੱਲ, DS4 ਗੱਲ ਕੀ ਹੈ। ਉਹ ਫਿਰ ਸਾਹਿਬ ਦੇ ਨੇੜੇ ਪਿੰਡ ਦਾ ਸਾਡਾ ਇੱਕ ਮਿੱਤਰ ਸੀ, ਸਾਡਾ ਗੋਤੀ ਸੀ, ਉਹਨੇ ਦੱਸਿਆ ਕਿ ਤੁਸੀਂ DS4 ਦੀਆਂ ਮੀਟਿੰਗਾਂ 'ਤੇ ਜਾਇਆ ਕਰੋ, ਇਹ ਆਪਣਾ ਮਤਲਬ ਸੰਗਠਨ ਆ ਇੱਕ। ਤੇ ਉਹ ਤੋਂ ਪਤਾ ਲੱਗਿਆ ਹੌਲੀ ਹੌਲੀ ਜਦੋਂ ਅਸੀਂ ਉਹ ਮੀਟਿੰਗਾਂ 'ਤੇ ਜਾਂਦੇ ਰਹੇ ਤਾਂ ਵਿਚਾਰਧਾਰਾ ਬਾਰੇ ਪਤਾ ਲੱਗਿਆ। ਉਸ ਤੋਂ ਬਾਅਦ ਅਸੀਂ ਪਾਰਟੀ ਵੀ ਆਪਣੇ ਬਾਮਸੇਫ ਨਾਲ ਜੁੜੇ। ਬਾਮਸੇਫ ਤੋਂ ਜੁੜਨ ਤੋਂ ਬਾਅਦ ਕਾਂਸ਼ੀ ਰਾਮ ਜੀ ਨਾਲ ਪਹਿਲੀ ਰੈਲੀ ਸੀ ਚੰਡੀਗੜ੍ਹ ਦੇ ਵਿੱਚ, ਉੱਥੇ ਗਏ। ਉਸ ਤੋਂ ਬਾਅਦ ਤਾਂ ਫਿਰ 14 ਅਪ੍ਰੈਲ 1984 ਨੂੰ ਬਹੁਜਨ ਸਮਾਜ ਪਾਰਟੀ ਬਣ ਗਈ।
ਜੁੜ ਗਏ
1977 ਤੋਂ ਚੱਲੇ ਹਾਂ, ਮਤਲਬ ਅਸੀਂ ਕਿਧਰੇ ਹੋਰ, ਅਸੀਂ ਕਿਧਰੇ ਨਹੀਂ ਦੇਖਿਆ ਹੈਗਾ ਬਸ। ਅਸੀਂ ਆਪਣੇ ਮਿਸ਼ਨ ਨਾਲ ਜੁੜੇ ਹੋਏ ਹਾਂ।
ਬਾਕੀ ਪਰਿਵਾਰ, ਬਾਕੀ ਪਰਿਵਾਰ ਹੈ, ਬੱਚੇ ਆ, ਸਾਰੇ ਚੱਲਦੇ ਨਾਲ।
ਹਾਂ, ਹਾਂ, ਚੱਲਦੇ ਨਾਲ।
ਕਿਉਂਕਿ ਦੇਖੋ, ਗੱਲ ਉਹੀ ਹੈ ਨਾ, ਜੇ ਆਪਾਂ ਸਾਰੇ ਚੱਲਾਂਗੇ ਤਾਂ ਹੀ ਗੱਲ ਬਣਨੀ ਹੈ।
ਹਾਂਜੀ, ਹਾਂਜੀ।
ਜੇ ਹੁਣ ਘਰ ਦਾ ਇੱਕ ਬੰਦਾ ਇੱਧਰ ਲੱਗਿਆ ਵਾ, ਕੋਈ ਇੱਧਰ ਲੱਗਿਆ ਵਾ, ਫਿਰ ਗੱਲ ਨਹੀਂ ਬਣਨੀ।
ਜਿੱਥੇ ਵੀ ਅਸੀਂ ਜਾਂਦੇ ਹਾਂ ਜੀ, ਦੇਖੋ ਮੈਂ 9 ਸਾਲ ਮੈਂ ਸਬਜ਼ੀ ਵੇਚੀ ਆ।
ਜੀ।
9 ਸਾਲ ਮੈਂ ਫਿਰ ਕੇ ਕੱਪੜਾ ਵੇਚਿਆ ਪਿੰਡਾਂ ਦੇ ਵਿੱਚ, ਮਤਲਬ ਕੱਪੜਾ ਘੱਟ ਵੇਚਦੇ ਤੇ ਭਾਈਚਾਰੇ ਨੂੰ ਮਤਲਬ ਜਾਗਰਤ ਹੀ ਕਰਨਾ ਸੀ, ਮਤਲਬ ਜਿੱਥੇ ਵੀ ਹੁੰਦੇ ਆ ਰੱਖਿਆ ਆਹੀ।
ਠੀਕ ਹੈ ਜੀ।
ਜਿੰਨਾ ਚਿਰ ਸਾਡਾ ਅਸਲ ਮਕਸਦ ਆ ਨਾ ਜਿਹੜਾ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ, ਭਗਤਾਂ ਨੇ ਸਾਨੂੰ ਰਾਸਤਾ ਦਿੱਤਾ, ਉਸ ਰਾਸਤੇ ਤੋਂ ਅਸੀਂ ਭਟਕੇ ਹੋਏ ਹਾਂ। ਅਸਲ ਰਾਸਤਾ ਸਾਡਾ ਹੈਗਾ
ਇਹ ਵਾਲਾ।
ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭ ਭਵਾਨੀ, ਛੋਟ ਬੜੇ ਸਭ ਸਾਂ ਵਸੇ, ਰਵਿਦਾਸ ਰਹੇ। ਇਹੀ ਗੁਰੂ ਗੋਬਿੰਦ ਸਿੰਘ ਨੇ ਕਿਹਾ, ਇਹੀ ਗੁਰੂ ਨਾਨਕ ਨੇ ਕਿਹਾ, ਸਭ ਨੇ ਇਹੀ ਕਿਹਾ।
ਜੀ।
ਉਸ ਪੱਕਾ ਹੀ ਜਿਹੜੀ ਜਿੰਨਾ ਭਗਤਾਂ ਨੇ, ਗੁਰੂਆਂ ਨੇ ਕਿਹਾ, ਉਹ ਬਾਬਾ ਸਾਹਿਬ ਨੇ ਇੱਕ ਕਾਨੂੰਨ ਬਣਾਤਾ ਵੀ ਸਾਨੂੰ ਰਾਜਾ ਬਣਨੋਂ ਹਟਾ ਨਹੀਂ ਸੀ ਸਕਦੇ। ਰਾਜਾ ਬਣਾਇਆ, ਮਾਇਆਵਤੀ ਨੂੰ ਬਣਾਇਆ, ਮੁੱਖ ਮੰਤਰੀ ਬਣਾਇਆ।
ਠੀਕ।
ਅਸਲ ਰਸਤਾ ਜਿਹੜਾ ਉਹ ਕਾਨੂੰਨ ਨੇ ਬਣਾਤਾ ਵੀ ਹਟਾ ਕੇ ਦਿਖਾ ਦਿਓ। ਪਰ ਹੁਣ ਤੱਕ ਜਿਹੜੇ ਵੱਡੇ ਵੱਡੇ ਧਨਾਢ ਜਾਂ ਕੋਈ ਵੀ ਜਿਹੜੇ ਹੈਗੇ ਤੇ ਉਹ ਸਾਨੂੰ ਭੜਕਾਉਂਦੇ ਰਹੇ ਨਾ, ਉਹ ਮਤਲਬ ਕਾਨੂੰਨ ਬਣਾਤਾ ਵੀ ਹੁਣ ਤੁਸੀਂ ਹਟਾ ਨਹੀਂ ਸਕਦੇ ਸਾਨੂੰ।
ਠੀਕ ਹੈ।
ਉਹ ਹਟਾਉਂਦੇ ਰਹੇ। ਕੁਰਸੀ, ਹੁਣ ਕੁਰਸੀ ਤੇ ਅਸੀਂ ਬੈਠਾਂਗੇ।
ਜੇਕਰ ਤੁਹਾਡਾ ਜਜ਼ਬਾ ਇਸ ਤਰ੍ਹਾਂ ਦਾ ਹੈਗਾ ਆ, ਫਿਰ ਤੁਹਾਨੂੰ ਕੌਣ ਰੋਕ ਸਕਦਾ?
ਕਹੀਂ ਨਾ।
ਠੀਕ ਹੈ ਜੀ।
ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਜੈ ਭੀਮ।
ਜੈ ਭਾਰਤ।
ਹਾਂਜੀ, ਸਾਡੇ ਨਾਲ ਇਸ ਟਾਈਮ ਮੌਜੂਦ ਨੇ ਟੀਮ ਰਾਜਪੁਰੇ ਦੀ।
ਹਲਕਾ ਘਨੌਰ ਜੀ।
ਹਲਕਾ ਘਨੌਰ, ਹਲਕਾ ਘਨੌਰ ਪੈਂਦਾ ਆ। ਫੌਜੀ ਸਾਹਿਬ ਨੇ, ਬਾਈ ਸੁੱਖਾ ਜੀ ਆ, ਬਾਈ ਦਾ ਨਾਮ?
ਹਲਕਾ ਘਨੌਰ ਪ੍ਰਧਾਨ।
ਧਾਲੀਵਾਲ ਸਾਹਿਬ। ਆਪਣਾ ਬਾਈ ਜੀ? ਚਲੇੜੀ ਸਾਹਿਬ। ਚਲੋ ਆਪਾਂ ਬੇਨਤੀ ਕਰਦੇ ਹਾਂ ਤੁਹਾਨੂੰ, ਤੁਸੀਂ ਦੱਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦੇ ਬਾਰੇ ਤੁਸੀਂ ਕਿਆ ਤੁਹਾਡੇ ਵਿਚਾਰ ਹੈ?
ਅੱਜ ਦੇ ਜਿਹੜਾ ਪ੍ਰੋਗਰਾਮ ਹੈ, ਮੈਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ ਪੂਰੇ ਬਹੁਜਨ ਸਮਾਜ ਨੂੰ ਤੇ ਬਾਕੀ ਸਾਰੇ ਜਿੰਨੇ ਵੀ ਨਾਮ ਲੇਵਾ ਸੰਗਤ ਹੈ, ਜਿਹੜੇ ਕਾਂਸ਼ੀ ਰਾਮ ਨੂੰ ਪਿਆਰ ਕਰਦੇ ਆ, ਸਭ ਨੂੰ ਮੁਬਾਰਕਾਂ।
ਜੀ।
ਤੇ ਮੈਨੂੰ ਬਹੁਤ ਵਧੀਆ ਲੱਗਿਆ, very good, well done, keep it up. ਔਰ ਇਹ ਜਿਹੜਾ ਕਾਫਲਾ ਦੇਖਿਆ ਤੁਸੀਂ, ਇੰਨਾ ਕਾਫਲਾ, ਔਰ ਸਾਡੇ ਜਿੰਨਾ ਵੀ ਆਪਣਾ ਇਹ ਪੰਡਾਲ ਹੈ, ਪੂਰਾ ਭਰਿਆ ਹੋਇਆ ਫੁੱਲ, ਔਰ ਬਾਹਰ ਬੰਦੇ ਪੂਰੇ ਘੁੰਮ ਰਹੇ ਆ ਔਰ ਇੰਨਾ ਵਧੀਆ ਲੱਗ ਰਿਹਾ ਕਿ ਮੈਨੂੰ ਲੱਗ ਰਿਹਾ ਕਿ 2027 ਦੇ ਵਿੱਚ ਆਪਾਂ ਆਪਣੀ ਸਰਕਾਰ ਬਣਾਵਾਂਗੇ ਔਰ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਲੈ ਕੇ ਆਵਾਂਗੇ।
ਜੀ।
ਔਰ ਮੈਂ ਆਪਣੀ ਅਪੀਲ ਦੇ ਦੁਆਰਾ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਲਿਆਂ ਨੂੰ, ਸਾਰੇ ਹਲਕੇ ਪ੍ਰਧਾਨਾਂ ਨੂੰ, ਹਲਕੇ ਵਾਲਿਆਂ ਨੂੰ, ਸਾਰੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤੇ ਬਹੁਜਨ ਸਮਾਜ ਪਾਰਟੀ ਤੁਹਾਡੇ ਨਾਲ ਹੈ। ਜਿੱਥੇ ਵੀ ਤੁਸੀਂ ਯਾਦ ਕਰੋਗੇ, ਅਸੀਂ ਆਵਾਂਗੇ, ਅਸੀਂ ਤਿਆਰ ਹਾਂ। ਅਸੀਂ ਬਹੁਤ ਉਤਸ਼ਾਹ ਹੈ ਸਾਡੇ ਤੇ, ਬਹੁਤ ਵਧੀਆ ਲੱਗ ਰਿਹਾ, ਇੰਨੀ ਦੁਨੀਆ ਆਈ ਹੈ ਔਰ ਚੰਗਾ ਲੱਗ ਰਿਹਾ ਸਾਨੂੰ, ਬਹੁਤ ਵਧੀਆ। ਧੰਨਵਾਦ ਜੀ।
ਹਾਂਜੀ, ਧਾਲੀਵਾਲ ਸਾਹਿਬ। ਆਪਣਾ ਧਾਲੀਵਾਲ ਸਾਹਿਬ, ਸੌਰੀ, ਇੱਧਰ ਨਹੀਂ, ਝੰਜੇੜੀ ਸਾਹਿਬ।
ਨਹੀਂ, ਨਹੀਂ, ਨਹੀਂ। ਆਪਾਂ ਨਹੀਂ।
ਅੱਛਾ ਜੀ, ਚਲੋ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ ਬਹੁਜਨ ਸਮਾਜ ਦੇ ਮਹਾਨਾਇਕ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੇ ਉੱਤੇ, ਜੋ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਰੈਲੀ ਦਾ ਜੋ ਆਗਾਜ਼ ਕੀਤਾ ਗਿਆ, ਸੋ ਬਹੁਤ ਵਧੀਆ ਹੈ। ਤੇ ਇਹ ਹੁਣ ਮੈਂ ਬਹੁਜਨ ਸਮਾਜ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਇਸ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ, ਜਾਗਰਤ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਲੋਕਾਂ ਨੇ ਕਾਂਗਰਸ ਨੂੰ ਵੀ ਦੇਖ ਚੁੱਕੇ ਹਾਂ, ਅਸੀਂ ਅਕਾਲੀਆਂ ਨੂੰ ਵੀ ਦੇਖ ਚੁੱਕੇ ਹਾਂ, ਅਸੀਂ ਬੀਜੇਪੀ ਵਾਲਿਆਂ ਨੂੰ ਵੀ ਦੇਖ ਚੁੱਕੇ ਹਾਂ, ਅਸੀਂ ਆਮ ਪਾਰਟੀ ਵਾਲਿਆਂ ਨੂੰ ਵੀ ਦੇਖ ਚੁੱਕੇ ਹਾਂ। ਸੋ ਹੁਣ ਵਾਰੀ ਜੇ ਗੱਲ ਕਰੀਏ ਤਾਂ ਬਹੁਜਨ ਸਮਾਜ ਪਾਰਟੀ ਦੇ ਜੇ ਸਾਥ ਦਿੰਦੇ ਆ, ਜਿਵੇਂ ਉਹਨਾਂ ਨੇ ਚਾਰ ਵਾਰ ਯੂਪੀ ਦੇ ਵਿੱਚ ਮੁੱਖ ਮੰਤਰੀ ਰਹਿ ਕੇ ਬਹੁਤ ਵਧੀਆ ਕੰਮ ਕੀਤਾ। ਸੋ ਪੰਜਾਬ ਦੇ ਲੋਕਾਂ ਦੇ ਲਈ ਜੇ ਪੰਜਾਬ ਦੇ ਲੋਕ ਮੌਕਾ ਦਿੰਦੇ ਨੇ ਤਾਂ ਬਹੁਤ ਵਧੀਆ ਕੰਮ ਆ ਜਿਹੜਾ ਕਿ ਉਹ ਪੰਜਾਬ ਦੇ ਵਿੱਚ ਵੀ ਹੋ ਸਕਦਾ। ਸੋ ਇੰਨਾ ਕਹਿੰਦਾ ਹੋਇਆ ਰਜ਼ਾ ਲੈਨਾ। ਜੈ ਭੀਮ, ਜੈ ਭਾਰਤ।
ਤੁਹਾਡੇ ਹੱਥ ਵਿੱਚ ਇੱਕ ਕਿਤਾਬਾਂ ਆ, ਇਹ ਕਿਤਾਬਾਂ ਬਾਰੇ ਦੱਸੋ।
ਕਿਤਾਬਾਂ ਬਾਰੇ ਜੀ ਕੁਝ ਚੀਜ਼ਾਂ ਆਈਆਂ ਜਿਹੀਆਂ ਨੇ, ਜਿਹੜੀਆਂ ਗੱਲਾਂ ਨੇ ਸਾਨੂੰ ਇਹਦੇ ਵਿੱਚ ਸਿੱਖਣ ਨੂੰ ਮਿਲਣੀਆਂ ਨੇ, ਜਿਹੜੀਆਂ ਕਿ ਅਸੀਂ ਹਰ ਪਿੰਡ ਦੇ ਵਿੱਚ, ਹਰ ਮੀਟਿੰਗ ਦੇ ਵਿੱਚ ਜਾਂਦੇ ਆ,
ਇਹ ਕਿਤਾਬ ਹੈ ਪੰਨਾ ਪੈਕਟ।
ਜਿਹੜੀਆਂ ਕਿ ਅਸੀਂ ਲੋਕਾਂ ਨੂੰ ਜਾ ਕੇ ਦੱਸਾਂਗੇ ਤੇ ਪੜ੍ਹਨ ਦੇ ਲਈ ਵੀ ਜਿਹੜੀ ਕਿ ਅਪੀਲ ਆ ਉਹ ਕਰਾਂਗੇ, ਚਾਹੇ ਬੱਚੇ ਹੋਣ ਚਾਹੇ ਬਜ਼ੁਰਗ ਹੋਣ, ਉਹਨਾਂ ਨੂੰ ਜ਼ਰੂਰ ਦੱਸਾਂਗੇ। ਸੋ ਇੰਨਾ ਕਹਿੰਦਾ ਹੋਇਆ ਖੀਮਾ ਜਾਚਕ, ਜੈ ਭੀਮ, ਜੈ ਭਾਰਤ।
ਜਿਹੜੀ ਸਾਡੀ ਵੀਡੀਓ ਸ਼ੁਰੂ ਹੋਈ ਸੀ, ਉਹ ਸ਼ੁਰੂ ਹੀ ਕਿਤਾਬਾਂ ਤੋਂ ਹੋਈ ਸੀ ਤੇ ਸਾਥੀਆਂ ਨੇ ਕਿਤਾਬਾਂ ਖਰੀਦੀਆਂ ਤੇ ਇੱਕ ਸਾਡੇ ਸਾਥ ਨਾਲ ਸਾਥੀ ਨੌਜਵਾਨ ਸੁੱਖਾ ਹੈਗਾ, ਇਹਨਾਂ ਬਾਈ ਨੇ ਵੀ ਸੰਵਿਧਾਨ ਦੀ ਕਾਪੀ ਖਰੀਦੀ ਹੈ ਤੇ ਆਪਾਂ ਜਾਣਨਾ ਚਾਹੁੰਦੇ ਇਹਨਾਂ ਬਾਰੇ। ਸੁੱਖਾ ਵੀਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ ਤੇ ਸਾਨੂੰ ਦੱਸੋ, ਤੁਹਾਨੂੰ ਸੰਵਿਧਾਨ ਦੀ ਕਾਪੀ ਖਰੀਦਣ ਦੀ ਕੀ ਲੋੜ ਪੈ ਗਈ?
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇਤਿਹਾਸਿਕ ਜੋ ਰੈਲੀ ਹੋਈ ਆ, ਬਹੁਜਨ ਸਮਾਜ ਪਾਰਟੀ ਦੇ DS4 ਦੇ ਸੰਸਥਾਪਕ ਸਾਹਿਬ ਬਾਬੂ ਕਾਂਸ਼ੀ ਰਾਮ ਜੀ ਦਾ ਅੱਜ ਸ਼ਹਿਰ ਫਗਵਾੜੇ ਦੇ ਵਿੱਚ ਜਨਮ ਦਿਹਾੜਾ ਮਨਾਇਆ ਗਿਆ, ਜੋ ਕਿ ਅਸੀਂ ਹਲਕਾ ਘਨੌਰ ਤੋਂ ਪੂਰੀ ਟੀਮ, ਲੀਡਰ, ਵਰਕਰ ਇੱਥੇ ਪਹੁੰਚੇ ਹਾਂ। ਅਸੀਂ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਔਰ ਬੜੀ ਖੁਸ਼ੀ ਆ ਸਾਡੇ ਅੰਦਰ ਕਿ ਸਾਡੇ ਸਾਹਿਬ ਬਾਬੂ ਕਾਂਸ਼ੀ ਰਾਮ ਜੀ ਜੋ ਬਾਬਾ ਅੰਬੇਡਕਰ ਸਾਹਿਬ ਦਾ ਦੂਜਾ ਰੂਪ ਹੈ
ਜੀ। ਜੀ।
ਜੋ ਤੁਸੀਂ ਸੰਵਿਧਾਨ ਦੀ ਗੱਲ ਕਰ ਰਹੇ ਆ ਜੀ, ਇੱਥੇ ਬਾਬਾ ਸਾਹਿਬ ਦਾ ਸੰਵਿਧਾਨ ਲਿਖਿਆ, ਇਹਦੀ ਬਦੌਲਤ ਕਰਕੇ ਅੱਜ ਇੱਥੇ ਰੈਲੀ ਹੋਈ, ਇਹਦੀ ਬਦੌਲਤ ਕਰਕੇ ਅਸੀਂ ਇੱਥੇ ਖੜੇ ਹਾਂ ਜਿਹੜੇ ਸਾਡੇ ਸਮਾਜ ਲਈ SC ਔਰ OBC, ST ਜਿੰਨੇ ਵੀ ਸਮਾਜ ਦੇ ਲੋਕ, ਇਹਦੇ ਵਿੱਚ ਉਹਨਾਂ ਦੇ ਬਾਰੇ ਕਾਨੂੰਨ ਬਣਾਏ ਬਾਬਾ ਸਾਹਿਬ ਨੇ, ਉਹ ਇਹਦੇ ਵਿੱਚ ਦਰਜ ਨੇ।
ਜੀ।
ਤੇ ਸਾਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ ਕਿ ਜੋ ਗੱਲਾਂ ਨਹੀਂ ਪਤਾ, ਇਹਨਾਂ ਦੇ ਸੰਵਿਧਾਨ ਦੇ ਵਿੱਚੋਂ ਸਾਨੂੰ ਮਿਲਣਗੀਆਂ। ਤਾਂ ਇਹ ਜਿਹੜੀ ਘਰ ਘਰ, ਹਰ ਇਨਸਾਨ ਦੇ ਘਰ ਘਰ ਸੰਵਿਧਾਨ ਹੋਣਾ ਬਹੁਤ ਜ਼ਰੂਰੀ ਹੈ ਇਸ ਟਾਈਮ। ਇਸ ਕਰਕੇ ਮੈਂ ਇੱਥੋਂ ਖਰੀਦਿਆ। ਮੇਰੇ ਕੋਲ ਪਹਿਲਾਂ ਵੀ ਸੀ, ਮੇਰੇ ਕੋਲ ਪਹਿਲਾਂ ਹਿੰਦੀ ਚ ਸੀ ਸੰਵਿਧਾਨ, ਤਾਂ ਕਰਕੇ ਮੈਂ ਪੰਜਾਬੀ ਚ ਵੇਖਿਆ, ਮੈਂ ਪੰਜਾਬੀ ਚ ਲਿੱਤਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜੋ ਵੀ ਪੰਜਾਬ ਦੇ ਲੋਕ ਨੇ, ਪੰਜਾਬੀ ਸੱਭਿਆਚਾਰ ਨੂੰ ਬਚਾਉਣਾ ਚਾਹੁੰਦੇ ਨੇ, ਉਹ ਬਹੁਜਨ ਸਮਾਜ ਪਾਰਟੀ ਦੇ ਵਿੱਚ ਜੁੜਨ, ਕਿਉਂਕਿ ਅੱਜ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੈ। ਪੰਜਾਬ 'ਚ ਨਸ਼ਾ ਤਸਕਰ ਜ਼ਿਆਦਾ ਵੱਧ ਚੁੱਕਿਆ, ਬੇਰੁਜ਼ਗਾਰੀ ਜ਼ਿਆਦਾ ਵੱਧ ਗਈ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀਆਂ ਨੂੰ ਬਹੁਜਨ ਸਮਾਜ ਪਾਰਟੀ ਨਾਲ ਜੁੜਨਾ ਚਾਹੀਦਾ ਹੈ ਔਰ 2027 ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਉਣੀ ਚਾਹੀਦੀ ਹੈ। ਮੈਂ ਬਹੁਤਾ ਨਾ ਕਹਿੰਦਾ, ਮੈਂ ਇੱਥੇ ਹੀ ਰਜ਼ਾ ਲੈਂਦਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਧੰਨਵਾਦ। ਤੋ ਇਹ ਨੌਜਵਾਨਾਂ ਦੇ ਹੱਥਾਂ ਵਿੱਚ ਕਿਤਾਬਾਂ, ਕਾਪੀਆਂ ਤੇ ਸੰਵਿਧਾਨ ਤੁਸੀਂ ਦੇਖਿਆ। ਸੋ ਇਹੀ ਵਿਲੱਖਣਤਾ ਹੈਗੀ ਆ ਬਹੁਜਨ ਸਮਾਜ ਪਾਰਟੀ ਰੈਲੀ ਦੀ, ਜਿਹੜੀ ਵੱਖ-ਵੱਖ ਪਾਰਟੀਆਂ ਵਿੱਚ ਕਿਤੇ ਵੀ ਨਹੀਂ ਮਿਲਦੀ। ਉੱਥੇ ਸਿਰਫ ਸ਼ਾਮ ਨੂੰ ਦਾਰੂਆਂ ਮਿਲਦੀ ਆ, ਪੈਸੇ ਮਿਲਦੇ ਆ, ਤਰ੍ਹਾਂ ਤਰ੍ਹਾਂ ਦੇ ਪੁੱਠੇ ਸਿੱਧੇ ਨਸ਼ੇ ਮਿਲਦੇ ਆ, ਜਿਸ ਨਾਲ ਸਾਡੀ ਕੌਮ ਦੀ ਜਿਹੜੀ ਆ ਅਕਲ ਤਾਂ ਕੀ ਆਣੀ, ਉਹ ਜਿਹੜੀ ਹੈਗੀ ਮੱਤ ਆ, ਉਹ ਵੀ ਮਾਰੀ ਜਾਂਦੀ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।